ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਪਣੇ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਆ। ਤੇ ਅੱਜ ਆਏ ਆ ਬਾਈ ਜਾਂਟੇ ਕੋਲੇ। ਬਾਈ ਕੋਲੇ ਇੱਕ ਸੂਈ ਸਵਾਈ ਤਾਜੀ ਵਹਿੜ ਵਿਕਾਊ ਸੀ ਤੇ ਮਗਰ ਤੁਸੀਂ ਆ ਵੱਛਾ ਦੇਖ ਸਕਦੇ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜਾਂਟੇ।
ਸਤਿ ਸ੍ਰੀ ਅਕਾਲ ਬਾਈ।
ਤੇ ਕੀ ਡਿਟੇਲ ਆ ਬਾਈ ਜਾਂਟੇ ਵਹਿੜ ਦੀ ਆਪਣੀ ਦੀ?
ਵਹਿੜ ਪਹਿਲਾ ਸੂਆ ਸੂਈ ਆ ਵੀਰੇ ਤੇ ਸੁਬਾਹ ਸੂਈ ਆ, ਜੇਰ ਜੂਰ ਪੈ ਗਈ ਜਮਾਂ, ਆਪਣੇ ਕੋਲ ਵੀਡੀਓ ਆ ਜੇਰ ਦੀ ਵੀ।
ਠੀਕ ਹੈ ਵੀਰੇ, ਜੇਰ ਜੇਰ ਦੀ ਪ੍ਰੋਪਰ ਵੀਡੀਓ ਬਣਾਈ ਹੋਈ ਆਪਣੀ।
ਤੇ ਹਾਂ, ਤੇ ਬੱਦਲਵਾਈ ਕਰਕੇ ਮੈਂ ਨਵਾਈ ਨਹੀਂ, ਮੈਂ ਤਾਂ ਚੋਈ ਵੀ ਬੈਠਾ ਜੋ ਤੂੰ ਮਿਲ ਗਿਆ ਉੱਥੇ ਮੈਨੂੰ, ਮੈਂ ਉਹ ਤੈਨੂੰ ਕਹਿੰਦਾ ਵੀਡੀਓ ਬਣਾ ਦਈਏ ਯਾਰ।
ਠੀਕ ਹੈ ਬਾਈ, ਠੀਕ ਠੀਕ ਹੈ।
ਚੋਈ ਵੀ ਆ ਉਹਨੇ।
ਚਵਾਈ ਕੀਤੀ ਵੀ ਆ ਬਾਈ। ਬੋਲ ਕਿੰਨਾ ਬੋਲਾ ਕੱਢਿਆ ਬਾਈ ਜਾਂਟੇ ਦੇ ਚੋਂ?
ਪੰਜ ਸਾਢੇ ਪੰਜ ਕਿਲੋ ਕੱਢਿਆ ਉਹਨੂੰ ਬੱਚੇ ਨੂੰ ਚੰਗਾ ਕੇ।
ਠੀਕ ਹੈ, ਬੱਚੇ ਨੂੰ ਚੰਘਾ ਕੇ ਪੰਜ ਸਾਢੇ ਪੰਜ ਕਿਲੋ ਬਈ ਬੋਲਾ ਚੋਇਆ ਵਾ। ਤੇ ਬਾਕੀ ਹਜੇ ਨਾ ਬਈ ਤਾਜੀ ਸੂਈ ਆ, ਹੁਣੇ ਸੂਈ ਸੀ ਬਾਈ ਤੁਸੀਂ, ਤਾਂ ਕਰਕੇ ਹਜੇ ਨਵਾਈ ਧਵਾਈ ਨਹੀਂ ਬਾਈ ਨੇ।
ਹਾਂ,
ਤੇ ਬਾਕੀ ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ ਬਈ, ਠੰਡੀ ਸੀਲ ਆ, ਜਿਵੇਂ ਅਸੀਂ ਓਪਰੇ ਬੰਦੇ ਆ, ਨਹੀਂ ਭੱਜੂ ਨੱਠੂ ਜਿਹਾ ਕਰਦਾ ਹੁੰਦਾ ਪਸ਼ੂ, ਜਮਾਂ ਨਹੀਂ ਬਈ, ਇੱਕੋ ਜਿਹੀ ਵਿੱਥੀ ਥਣ ਲੱਗਿਆ, ਬਰਾਬਰੀ ਦੂਰੀ ਤੇ ਥਣ ਲੱਗਿਆ ਬਈ।
ਠੰਡੀ ਸੀਲ ਬਹੁਤ ਆਈ।
ਤੇ ਊਂ ਵੀ ਵਹਿੜ ਬਈ ਸੂ ਕੇ ਪਸ਼ੂ ਲੱਸਾ ਜਿਹਾ ਹੋ ਜਾਂਦਾ, ਉਵੇਂ ਨਹੀਂ, ਠੀਕ ਆ ਵਹਿੜ, ਸਹੀ ਆ।
ਹਾਂ,
ਤੇ ਬਾਕੀ ਪਿੱਠ ਪੁੜੇ ਦੀ ਵੀ ਚੰਗੀ ਆਏ ਨਹੀਂ ਵੀ ਢੱਕਵੇਂ ਪੁੜਿਆਂ ਦੀ ਆ। ਬਾਕੀ ਹਵਾਨਾ ਤੁਸੀਂ ਦੇਖ ਸਕਦੇ ਆ, ਊਂ ਚਵਾਈ ਕੀਤੀ ਵੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲੈਣਾ ਬਈ। ਤੇ ਹਵਾਨਾ ਹਵੂਨਾ ਬਹੁਤ ਸੋਹਣਾ, ਹਵਾਨੇ ਦੀ ਫਿਟਿੰਗ ਬਹੁਤ ਸੋਹਣੀ ਆ ਬਈ। ਤੇ ਫੋੜ ਛਾਂਗ ਹਵਾਨੇ ਤੇ ਕੋਈ ਭੋਰਾ ਨਹੀਂ, ਫੋੜ ਛਾਂਗ ਜਮਾਂ ਨਹੀਂ ਹਵਾਨੇ ਤੇ, ਹਵਾਨਾ ਫਿਟਿੰਗ ਚ ਆ ਬਈ, ਤੁਸੀਂ ਦੇਖ ਸਕਦੇ ਹੋ। ਹਵਾਨਾ ਹਵੂਨਾ ਬਹੁਤ ਸੋਹਣਾ, ਬਾਕੀ ਪ੍ਰਿੰਟ ਬਹੁਤ ਸੋਹਣਾ ਵਹਿੜ ਦਾ ਬਈ। ਬਾਕੀ ਜਦੋਂ ਨਹਾ ਨੂੰ ਨਾ ਨਵਾਤੀ ਵਹਿੜ ਨੇ, ਇਹ ਨਹੀਂ ਦੇਖਦੇ ਚੰਗੀ ਦੇਖਣ ਲੱਗ ਜਾਣੀ ਇਹਦੀ।
ਇਹ ਤਾਂ ਅੰਦਰ ਹੀ ਖੜੀ ਆ, ਕੋਈ ਮੂਡ ਹੀ ਨਹੀਂ ਸੀ ਯਾਰ ਹਜੇ ਤਾਂ।
ਠੀਕ ਆ ਬਾਈ। ਤੇ ਬਾਕੀ ਹਵਾਨਾ ਬਈ ਜਿੰਨਾ ਹਵਾਨਾ ਤੱਕ ਗਾਂਹ ਨੂੰ ਆ ਤੇ ਉਨੀ ਹਵਾਨੇ ਹੀ ਤੱਕ ਪਛਾਣ ਨੂੰ ਆ। ਹਵਾਨਾ ਕਰਮਾਂ ਵਾਲੀ ਨੇ ਨਾ, ਦੇਖ ਸਕਦੇ ਆ ਤੁਸੀਂ, ਹਵਾਨਾ ਹਵੂਨਾ ਬਹੁਤ ਸੋਹਣਾ ਬਈ, ਫਿਟਿੰਗ 'ਚ ਹਵਾਨਾ, ਇਹੋ ਜਿਹੇ ਹਵਾਨੇ 'ਚ ਦੁੱਧ ਵੀ ਬਈ ਇਹ ਵਹਿੜ ਨੇ ਚੰਗਾ ਕਰ ਜਾਣਾ ਹੈਗਾ। ਤੇ ਬਾਕੀ ਬੱਚੇ ਨੂੰ ਚੰਘਾ ਕੇ ਪੰਜ ਸਾਢੇ ਪੰਜ ਕਿਲੋ ਬੋਲਾ ਚੋਇਆ ਬਈ ਹੁਣ ਤੁਸੀਂ। ਤੇ ਬਾਕੀ ਹਵਾਨਾ ਤੁਸੀਂ ਦੇਖ ਸਕਦੇ ਆ, ਹਵਾਨੇ ਹਵੂਨੇ ਦੀ ਬਈ ਬਹੁਤ ਸੋਹਣੀ ਹੈ। ਤੇ ਥਣ ਥੁਣ ਦੇਖੋ ਬਈ, ਥਣ ਥੁਣ ਇੱਕੋ ਜਿਹੀ ਵਿੱਥੀ ਲੱਗੇ ਵੇ ਆ। ਤੇ ਜਾਂਟੇ ਬਾਈ ਕੀ ਡਿਮਾਂਡ ਕਰਦੇ ਆਪਾਂ ਇਹਨਾਂ ਦੀ?
ਲੱਖ ਰੁਪਈਏ ਹੀ ਦੇ ਦਿਆਂਗੇ ਬਾਈ।
ਠੀਕ ਹੈ, ਥੋੜਾ ਘਣਾ ਮਾਨਤਾਨ ਹੋ ਜੂ।
ਹਾਂਜੀ ਹਾਂ, ਥੋੜਾ ਬਹੁਤਾ ਹੋ ਜਾਊਗਾ।
ਠੀਕ ਹੈ,
ਵੈੜਾਂ ਤਾਂ ਹੋਰ ਵੀ ਖੜੀਆਂ ਤਿੰਨ ਚਾਰ ਆ, ਉਹ ਵੀ ਗੱਭਣਾ ਹੈ, ਕੋਈ ਤਿਆਰ ਹੈ, ਪਰ ਉਹ ਮੂਡ ਜਾ ਨਹੀਂ ਸੀ ਅੱਜ, ਨਵਾਈਆਂ ਨੂੰ ਨਹੀਂ ਸੀਗੀਆਂ।
ਠੀਕ ਠੀਕ ਹੈ ਬਾਈ, ਠੀਕ ਹੈ। ਬਾਈ ਕੋਲੇ ਬਈ ਗੱਭਣਾ ਵਹਿੜਾਂ ਵੀ ਤੁਸੀਂ ਦੇਖ ਸਕਦੇ ਆ, ਉਧਰ ਬਈ ਆ ਤਿੰਨ ਵਹਿੜਾਂ ਗੱਭਣਾ ਬਾਈ ਕੋਲੇ।
ਉਹ ਵਿਖਾ ਦੇ। ਹਾਂ, ਕੋਈ ਤਿਆਰੀ ਨਹੀਂ ਸੀ ਵੀਡੀਓ ਦੀ।
ਤੇ ਬਾਕੀ ਹਜੇ ਬਾਈ ਆਂਦਾ ਵੀ ਹਜੇ ਮੇਰੀ ਵੀਡੀਓ ਦਾ ਮੂਡ ਨਹੀਂ ਸੀ, ਨਵਾਈਆਂ ਨੂਈਆਂ ਨਹੀਂ ਸੀਗੀਆਂ ਵਹਿੜਾਂ। ਜਾਂ ਤੁਸੀਂ ਤਿੰਨੇ ਵਹਿੜਾਂ ਦੇਖ ਸਕਦੇ ਆ। ਬਾਕੀ ਇਹਨਾਂ ਦੀ ਡਿਟੇਲ ਤੁਸੀਂ ਬਾਈ ਨਾਲ ਫੋਨ ਤੇ ਕਰ ਲੈਣੀ ਆ ਬਾਈ। ਬਾਈ ਜਾਂਟੇ ਉਹਦਾ ਇੱਕ ਲੱਖ ਰੁਪਈਆ ਮੁੱਲ ਕੀਤਾ ਆਪਾਂ ਹਨਾ?
ਹਾਂਜੀ।
ਤੇ ਮਗਰ ਬਈ ਉਹਦੇ ਵੱਛਾ।
ਵੱਛਾ ਜੀ।
ਤੇ ਬਈ ਆਪਣਾ ਫੋਨ ਨੰਬਰ ਤੇ ਐਡਰੈਸ ਦੱਸ ਦੀ ਬਈ ਆਂਟੀ।
ਐਡਰੈਸ ਬੁਰਜ ਲੱਦੇ ਵਾਲੀ ਸੜਕ ਤੇ ਘਰ ਆ ਆਪਣਾ, ਗ੍ਰਿਡ ਦੇ ਨੇੜੇ ਹੀ।
ਠੀਕ ਹੈ।
ਹਾਂ, ਫੋਨ ਨੰਬਰ ਬਾਹਠ ਅੱਠ ਸੈਂਤੀ ਚਾਲੀ ਇੱਕ ਸੌ ਤੇਤੀ।
ਤੇ ਫੋਨ ਠੀਕ ਹੈ, ਫੋਨ ਨੰਬਰ ਬਾਈ ਦਾ ਬਈ ਆਪਾਂ ਡਿਸਪਲੇ ਤੇ ਚਲਾਤਾ। ਆਹ ਗੱਭਣ ਵਹਿੜਾਂ ਬਈ, ਤੁਸੀਂ ਜਦੋਂ ਤੁਹਾਡਾ ਗੇੜਾ ਵੱਜਿਆ ਤੁਸੀਂ ਇਹਨਾਂ ਮੁੜਦੇ ਨਹੀਂ ਮੈਨੂੰ ਲੱਗਦਾ ਇੱਥੋਂ। ਗੱਭਣ ਵਹਿੜਾਂ ਵੀ ਖੜੀਆਂ, ਇੱਕ ਤਾਜੀ ਸੂਈ ਸਵਾਈ ਜੇ ਕਿਸੇ ਭਰਾ ਨੇ।
ਪੂਰੀਆਂ ਵੱਡੀਆਂ ਵੱਡੀਆਂ ਵਹਿੜਾਂ ਗੱਭਣਾਂ, ਬਹੁਤ ਚੰਗੇ ਦੁੱਧ ਵਾਲੀਆਂ।
ਵਹਿੜਾਂ ਬਈ ਤਿੰਨੇ ਹੀ ਵਹਿੜਾਂ ਤਿੰਨੇ ਚਾਰਾਂ ਚੰਗੀਆਂ ਬਈ। ਆਹ ਤਾਜੀ ਸੂਈ ਵਹਿੜ, ਇਹ ਤੁਹਾਨੂੰ ਡਿਟੇਲ ਦੇਤੀ ਆ। ਬਾਕੀ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਜੇ ਕਿਸੇ ਭਰਾ ਨੂੰ ਗੱਭਣ ਵਹਿੜ ਦੀ ਚਾਹੀਦੀ ਆ, ਉਹ ਗੱਭਣ ਵਹਿੜ ਦੀ ਬਾਈ ਤੋਂ ਫੋਨ ਤੇ ਡਿਟੇਲ ਲੈ ਸਕਦੇ ਆ। ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਇੰਨੇ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਜੁੜਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਾਈ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।